ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਸਾਰੇ ਭੈਣ ਭਰਾ ਬਹੁਤ ਸਪੋਰਟ ਕਰ ਰਹੇ ਆ ਸਾਡੇ Maa Putt di jodi ਨੂੰ ਤੇ ਸਾਡੇ ਚੈਨਲ ਨੂੰ। Thank you so ਮੱਚ ਸਾਰਿਆਂ ਦਾ। ਸੋ thank you so ਮੱਚ ਸਾਰਿਆਂ ਦਾ ਜਿਹੜੇ ਸਪੋਰਟ ਕਰਦੇ ਆ, ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਆ ਜੀ, ਤੇ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਆ ਸਾਡੇ ਚੈਨਲ ਤੇ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਪਹਿਲਾਂ ਤੋਂ ਜੁੜੇ ਹੋਏ ਆ, ਸੋ ਪਲੀਜ਼ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਅੱਜ ਦਾ vlog ਵੀ ਬਹੁਤ ਵਧੀਆ ਵਾ। ਤੇ ਅੱਜ ਅਸੀਂ ਕੀਤੀ ਸੀ ਫਰਿੱਜ ਸਾਫ਼ ਤੇ ਬਹੁਤ ਵਧੀਆ ਤਰੀਕੇ ਦੇ ਨਾਲ। ਸੋ ਆਓ ਤੁਹਾਨੂੰ ਦੱਸਦੇ ਹਾਂ। ਸੋ ਗਾਇਸ, ਆਓ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਫਰਿੱਜ ਨੂੰ ਕਲੀਨ ਕਰਨ ਵਾਸਤੇ ਕੀ ਕੀ ਯੂਜ਼ ਕਰਦੇ। ਸੋ ਆਪਾਂ ਇੱਕ ਡੂੰਘਾ ਲਿਆ ਸੀ ਤੇ ਉਹਦੇ ਵਿੱਚ ਆਪਾਂ ਪਾਇਆ, ਇਹ ਲਿਆ ਸੀ ਆਪਾਂ ਨਿੰਬੂ ਤੇ ਮਿੱਠਾ ਸੋਡਾ ਤੇ ਇਹਦੇ ਵਿੱਚ ਪਾਇਆ ਆਪਾਂ ਪਾਣੀ। ਸੋ ਤੁਹਾਨੂੰ ਦੱਸਦੇ ਹਾਂ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ ਜੀ, ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਮਿੱਠਾ ਸੋਡਾ। ਤੇ ਮਿੱਠਾ ਸੋਡੇ ਦਾ ਚਮਚ ਪਾ ਲਿਓ ਤੁਸੀਂ, ਤੇ ਜੇ ਜ਼ਿਆਦਾ ਗੰਦੀ ਹੈ ਫਰਿੱਜ ਫਿਰ ਤੁਸੀਂ 2 ਚਮਚ ਦਾ ਇਸਤੇਮਾਲ ਕਰ ਸਕਦੇ ਹੋ ਜੀ। ਤੇ ਇਹ ਬਹੁਤ ਵਧੀਆ ਮਤਲਬ ਰਿਜ਼ਲਟ ਹੁੰਦਾ ਇਹਦੇ ਨਾਲ ਜੀ। ਤੇ ਇਹਦੇ ਨਾਲ ਅਸੀਂ ਕੱਟਿਆ ਨਿੰਬੂ। ਸੋ ਨਿੰਬੂ ਜੇ ਤੁਸੀਂ ਚਾਹੋ ਤਾਂ ਅੱਧਾ ਪਾ ਸਕਦੇ ਹੋ, ਤੇ ਨਹੀਂ ਤਾਂ ਤੁਸੀਂ ਮਤਲਬ ਸਾਰਾ ਹੀ ਪੂਰਾ ਹੀ ਪਾ ਸਕਦੇ ਹੋ ਨਿੰਬੂ। ਤੇ ਮੈਂ ਤਾਂ ਵੈਸੇ ਇੱਕੋ ਇੱਕ ਨਿੰਬੂ ਮਤਲਬ ਪਾਤਾ ਸੀ ਸਾਰੇ। ਤੇ ਫਿਰ ਇਹਦੇ ਵਿੱਚ ਆਪਾਂ ਚਮਚ ਦੇ ਨਾਲ ਇਹਨੂੰ ਹਿਲਾਇਆ ਤੇ ਚੰਗੀ ਤਰ੍ਹਾਂ ਮਿਕਸ ਕੀਤਾ। ਤੇ ਉਸ ਤੋਂ ਬਾਅਦ ਅਸੀਂ ਫਰਿੱਜ ਸਾਫ਼ ਕਰਾਂਗੇ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਮੈਂ ਨਿੰਬੂ ਨਿਚੋੜ ਰਹੀ ਹਾਂ ਵਿੱਚ, ਤੇ ਚੰਗੀ ਤਰ੍ਹਾਂ ਤੁਸੀਂ ਮਤਲਬ ਕਰ ਲੈਣਾ ਹੈ, ਨਿੰਬੂ ਨਿਚੋੜ ਲੈਣਾ ਹੈ। ਤੇ ਇਹਦੇ ਵਿੱਚ ਫਿਰ ਆਪਾਂ ਚਮਚ ਦੇ ਨਾਲ ਇਹਨੂੰ ਮਿਕਸ ਕਰ ਲੈਣਾ ਹੈ ਜੀ। ਤੇ ਮਿੱਠਾ ਸੋਡਾ, ਨਿੰਬੂ ਤੇ ਪਾਣੀ ਤੁਸੀਂ ਇਹ ਮਿਕਸ ਕਰਕੇ ਤਾਂ ਫਰਿੱਜ ਨੂੰ ਵਧੀਆ ਤਰੀਕੇ ਦੇ ਨਾਲ ਕਲੀਨ ਸਾਫ਼ ਕਰ ਸਕਦੇ ਹੋ ਜੀ। ਸੋ ਆਓ ਤੁਹਾਨੂੰ ਅਸੀਂ ਹੁਣ ਦੱਸਦੇ ਹਾਂ। ਸੋ ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਫਰਿੱਜ ਦੀ ਉੱਪਰਲੀ ਜਿਹੜੀ ਬੈਲਟ ਜਿਹੀ ਹੁੰਦੀ ਆ, ਉਹਦੇ ਵਿੱਚ ਕਿੰਨੀ ਗੰਦਗੀ ਮਤਲਬ ਹੋਈ ਆ। ਇਹ ਫਰਿੱਜ ਮੈਨੂੰ ਮਤਲਬ ਹੋ ਹੀ ਗਿਆ ਕਾਫੀ ਟਾਈਮ ਸਾਫ਼ ਕੀਤੀ ਨੂੰ, ਤੇ ਕਿਉਂਕਿ ਜਲਦੀ ਨਹੀਂ ਕਰਨ ਦੀ ਲੋੜ ਪੈਂਦੀ, ਕਿਉਂਕਿ ਜ਼ਿਆਦਾ ਨਹੀਂ ਸੀ ਗੰਦੀ ਹੁੰਦੀ, ਬਸ ਥੋੜ੍ਹਾ ਬਹੁਤਾ ਬੱਚੇ ਦੇ ਕੋਲੋਂ ਦੁੱਧ ਵਗੈਰਾ ਡੁੱਲ ਜਾਂਦਾ ਤੇ ਉਹਦੇ ਨਾਲ ਹੀ ਜ਼ਿਆਦਾ ਖਰਾਬ ਲੱਗਦੀ ਸੀ ਫਰਿੱਜ। ਤੇ ਮੈਂ ਸੋਚਿਆ ਕਿ ਅੱਜ ਨਾਲੇ ਮੈਂ ਤਾਂ ਇੱਕ ਫਰਿੱਜ ਸਾਫ਼ ਕਰਨੀ ਸੀ ਤੇ ਨਾਲੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਸੋ ਇਹ ਲਿਆ ਮੈਂ ਸਾਫ਼ ਪਾਣੀ ਤੇ ਇਹਦੇ ਵਿੱਚ ਮੈਂ ਇਹ ਮਿਕਸ ਕੀਤਾ ਹੋਇਆ ਸਾਰਾ ਸਮਾਨ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ। ਤੇ ਇਹ ਰਿਹਾ ਇੱਕ ਸਾਫ਼ ਕੱਪੜਾ ਇਹਦੇ ਵਿੱਚ ਤੇ ਇੱਕ ਸਾਫ਼ ਕੱਪੜਾ ਇਹਦੇ ਵਿੱਚ। ਸੋ ਤੁਸੀਂ ਦੋਨੋਂ ਸਾਫ਼ ਕੱਪੜੇ ਲੈਣੇ ਆ, ਗੰਦੇ ਨਹੀਂ। ਜਿਹੜਾ ਮਿਕਸ ਕੀਤਾ ਹੋਇਆ ਸੀ ਨਿੰਬੂ, ਮਿੱਠਾ ਸੋਡਾ ਤੇ ਪਾਣੀ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਸਾਫ਼ ਕਰਕੇ। ਚੰਗੀ ਤਰ੍ਹਾਂ ਨਿਚੋੜ। ਸੋ ਇੱਥੇ ਆਪਾਂ ਸਾਈਡਾਂ ਤੇ ਚੰਗੀ ਤਰ੍ਹਾਂ ਮਲਾਂਗੇ, ਕਿਉਂਕਿ ਸਾਈਡਾਂ ਤੇ ਹੀ ਮੈਲ ਹੁੰਦੀ ਹੈ ਜੀ।
ਸੋ ਚੰਗੀ ਤਰ੍ਹਾਂ ਆਪਾਂ ਸਾਫ਼ ਕਰਾਂਗੇ ਫਰਿੱਜ ਨੂੰ। ਅਸੀਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ ਫਰਿੱਜ ਨੂੰ। ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਨਿਕਲੇਗੀ। ਸੋ ਨਿੰਬੂ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੱਦਾਂ ਨਿਕਲਣ ਡਈ ਹੈ ਮੈਲ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਫਾਈ ਆ ਰਹੀ ਹੈ। ਚੰਗੀ ਤਰ੍ਹਾਂ ਆਪਾਂ ਇੱਥੋਂ ਡਸਟ ਕੱਢ ਲਾਂਗੇ। ਸਾਰੀ ਹੀ ਮੈਲ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਫਰਿੱਜ। ਵੈਸੇ ਵੀ ਮੈਂ ਫਰਿੱਜ ਸਾਫ਼ ਕਰਨੀ ਸੀ ਤੇ ਮੈਂ ਕਿਹਾ ਚਲੋ ਨਾਲੇ ਵੀਡੀਓ ਬਣਾ ਲੈਂਦੇ ਹਾਂ, ਨਾਲੇ ਸਾਫ਼ ਕਰ ਲੈਂਦੇ ਹਾਂ ਜੀ। ਤੇ ਸੋ ਮੈਂ ਅੱਜ ਫਰਿੱਜ ਦੀ ਕੀਤੀ ਸਫਾਈ। ਸੋ ਸੋਡੇ ਨਾਲ ਤੇ ਇੰਨੀ ਨਿੰਬੂ ਸੋਡਾ ਪਾਇਆ ਹੋਵੇ ਤੇ ਫਰਿੱਜ ਐਨ ਕਲੀਨ ਹੋ ਜਾਂਦੀ ਵਧੀਆ। ਜੀ ਆਪਾਂ ਕਰਾਂਗੇ। ਮਿੰਟੋ ਮਿੰਟ ਹੀ ਕਰਦੇ। ਹੁਣ ਤੁਸੀਂ ਇੱਥੇ ਖੁਦ ਦੇਖਿਓ।
ਸੋ ਵਧੀਆ ਤਰੀਕੇ ਦੇ ਨਾਲ ਕਲੀਨ ਹੋ ਜਾਂਦੀ ਹੈ ਜੀ ਫਰਿੱਜ। ਬਾਕੀ ਇਹ ਹੈ ਕਿ ਮਿਹਨਤ ਬਹੁਤ ਲੱਗਦੀ ਹੈ ਜੀ ਹਰ ਕੰਮ ਨੂੰ, ਤੇ ਕੋਈ ਵੀ ਕੰਮ ਕਰੋਗੇ ਤਾਂ ਮਿਹਨਤ। ਤੇ ਦੇਖ ਸਕਦੇ ਹੋ ਪਾਣੀ ਕਿੰਨਾ ਗੰਦਾ ਹੋ ਗਿਆ, ਵੇਖੋ ਕਿੰਨੀ ਮੈਲ ਲੱਥੀ। ਤੁਸੀਂ ਦੇਖ ਸਕਦੇ ਹੋ ਪਾਣੀ 'ਚ ਕਿੰਨੀ ਮੈਲ ਆ। ਸਾਫ਼ ਕੱਪੜੇ ਦੇ ਨਾਲ, ਸਾਫ਼ ਕੱਪੜੇ ਦੇ ਨਾਲ, ਸਾਫ਼ ਪਾਣੀ ਦੇ ਨਾਲ ਸਾਫ਼ ਕਰਾਂਗੇ ਜੀ। ਬਾਕੀ ਇਹ ਹੈ ਕਿ ਆਪਾਂ ਨਾ ਕੋਈ ਵੀ ਸਮਾਨ, ਫਰਿੱਜ ਹੋਵੇ, ਵਾਸ਼ਿੰਗ ਮਸ਼ੀਨ ਹੋਵੇ, ਕੋਈ ਵੀ ਹੋਵੇ, ਜਿੰਨੀ ਸਾਂਭ ਕਰਾਂਗੇ ਉਨੀ ਹੀ ਸਾਡੀਆਂ ਚੀਜ਼ਾਂ ਵਧੀਆ ਰਹਿਣਗੀਆਂ ਜੀ। ਤੇ ਜੇ ਅਸੀਂ ਸਾਂਭ ਨਹੀਂ ਕਰਾਂਗੇ, ਸਾਡੀਆਂ ਚੀਜ਼ਾਂ ਹਮੇਸ਼ਾ ਖਰਾਬ ਹੋ ਜਾਣਗੀਆਂ। ਇਸ ਕਰਕੇ ਹੁਣ ਆਪਾਂ ਦੱਸਾਂਗੇ ਕਿ ਉਹ ਜਿਹੜੀ ਉੱਪਰਲੀ ਬੈਲਟ ਆ ਫਰਿੱਜ ਦੀ, ਉਹ ਕਿਵੇਂ ਆਪਾਂ ਸਾਫ਼ ਕਰਨੀ ਹੈ। ਇਹ ਆਪਾਂ ਲਈ ਆ ਕੰਘੀ ਤੇ ਇਹ ਹੀ ਲਈ ਇੱਕ ਜਰਾਬ, ਤੇ ਇਹਦੇ ਵਿੱਚ ਆਪਾਂ ਇਸ ਕੰਘੀ ਨੂੰ ਇੱਦਾਂ ਪਾ ਦਾਂਗੇ ਜੀ ਜਰਾਬ ਦੇ ਵਿੱਚ। ਤੇ ਸੋ ਇਹ ਦੰਦੇ ਆ ਜਿਹੜੀ ਸਾਈਡ ਤੇ, ਇੱਥੇ ਆਪਾਂ ਲਿਕਵਿਡ ਲਗਾਵਾਂਗੇ। ਜੇ ਤੁਹਾਡੇ ਕੋਲ ਵਿਮ ਲਿਕਵਿਡ ਹੈਗਾ, ਤੁਸੀਂ ਉਹ ਲਗਾ ਸਕਦੇ ਹੋ। ਮੈਂ ਤਾਂ ਸਾਬਣ ਦਾ ਹੀ ਇਸਤੇਮਾਲ ਕਰੂੰਗੀ ਜੀ। ਸੋ ਮੇਰੇ ਕੋਲ ਸਾਬਣ ਹੈ ਭਾਂਡੇ ਬਰਤਨ ਸਾਫ਼ ਕਰਨ ਵਾਲਾ, ਸੋ ਮੈਂ ਇਹ ਲਗਾਉਂਗੀ। ਇਹਨੇ ਬੈਲਟਾਂ, ਸੋ ਆਪਾਂ ਇਹਨੂੰ ਇੱਦਾਂ ਸਾਫ਼ ਕਰਨਾ ਹੈ। ਸੋ ਆਹ ਵੇਖੋ ਕਿੰਨੀ ਮੈਲ ਲੱਗੀ ਹੋਈ ਆ। ਸੋ ਤੁਸੀਂ ਵਿਮ ਦਾ ਹੋਰ ਵੀ ਇਸਤੇਮਾਲ ਕਰ ਸਕਦੇ ਹੋ ਜੀ। ਸਾਈਡਾਂ ਤੇ ਚੰਗੀ ਤਰ੍ਹਾਂ ਤੁਸੀਂ ਮਲ ਲੈਣੇ ਆ, ਵੇਖੋ ਕਿਵੇਂ ਨਿਕਲਦੇ। ਆਹ ਵੇਖੋ। ਸੋ ਇਵੇਂ ਤੁਸੀਂ ਆਹ ਵੇਖੋ ਸਫਾਈ ਹੋ ਰਹੀ ਹੈ। ਸੋ ਇਵੇਂ ਤੁਸੀਂ ਸਾਫ਼ ਕਰ ਸਕਦੇ ਹੋ ਬੈਲਟਾਂ। ਕਿਉਂਕਿ ਉੱਥੋਂ ਤੱਕ, ਸੋ ਆਪਾਂ ਇੱਦਾਂ ਲਗਾ ਲਾਂਗੇ ਜਿੱਥੋਂ ਤੱਕ ਮਤਲਬ ਬੈਲਟ ਤੱਕ ਚਲੀ ਜਾਓ। ਸੋ ਚਲੋ ਆਪਾਂ ਇਹ ਲਗਾ ਲਿਆ ਜੀ। ਹੁਣ ਤੁਹਾਨੂੰ ਦੱਸਦੇ ਆਪਾਂ ਕੀ ਕਰਨਾ ਹੈ।
ਤੇ ਆਪਾਂ ਇਹਨੂੰ ਇਸਤੇਮਾਲ ਕਰ ਸਕਦੇ ਹਾਂ। ਸੋ ਆਪਾਂ ਥੋੜ੍ਹਾ ਜਿਹਾ ਹੋਰ ਵੀ ਮਿਲਾਵਾਂਗੇ ਤੇ ਚੰਗੀ ਤਰ੍ਹਾਂ। ਆਹ ਵੇਖੋ ਕਿੰਨੀ ਗੰਦਗੀ ਆ। ਸੋ ਇਹ ਵੀ ਤੁਹਾਨੂੰ ਆਪਾਂ ਚੰਗੀ ਤਰ੍ਹਾਂ, ਆਹ ਉੱਪਰੋਂ ਮੈਂ ਸਾਫ਼ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਆਹ ਵੇਖੋ ਸਾਈਡ ਤੇ, ਇਹ ਤੁਸੀਂ ਕੰਘੀ ਦੇ ਨਾਲ ਹੀ ਕਰ ਸਕਦੇ ਹੋ ਸਾਫ਼। ਸੋ ਤੁਸੀਂ ਦੇਖ ਸਕਦੇ ਹੋ ਸਾਰੀ ਫਰਿੱਜ ਸਾਫ਼ ਹੋ ਗਈ ਹੈ ਚੰਗੀ ਤਰ੍ਹਾਂ। ਆਹ ਦੇਖੋ, ਚੰਗੀ ਤਰ੍ਹਾਂ ਸਾਫ਼ ਹੋ ਗਈ ਹੈ। ਤੇ ਪਾਣੀ ਵੇਖੋ ਕਿੰਨੀ ਮੈਲ ਨਿਕਲੀ ਹੈ। ਸੋ ਗਾਇਸ, ਅੱਜ ਦਾ vlog ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਹਾਂ ਤੁਹਾਨੂੰ ਅਗਲੀ ਵਧੀਆ ਜਿਹੀ ਵੀਡੀਓ ਦੇ ਨਾਲ, vlog ਦੇ ਨਾਲ। ਸੋ ਬਾਏ ਬਾਏ।